ਮੇਰਾ ਵੀਰ ਬਣ ਕੇ, ਮੇਰਾ ਭਰਾ ਬਣ ਕੇ ਤੂੰ ਵੀ ਸਿੰਘ ਥੋੜਾ ਥੋੜਾ ਪਿੱਛੇ ਨੂੰ ਹਟ ਜਾ, ਆਪਾਂ ਸਵਾਦ ਦੇ ਦਈਏ KABADDI ਦਾ ਗਰਾਊਂਡ ਅੰਦਰ ਲੋਕਾਂ ਨੂੰ। ਲਓ ਵੀ ਅਮਰੀਕ ਸਿੰਘ ਚੱਕ ਮਾਈਕ ਨੌਜਵਾਨ।
ਆਓ ਸਾਹਮਣੇ ਕਹਿੰਦੇ ਪਹਿਲੀ KABADDI ਪੈ ਗਈ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰ ਨੇ ਚਾਰੇ ਪਿਆਰ ਨੇ, ਟਰੈਕਟਰਾਂ ਦੇ ਫੈਸਲੇ, ਫਾਈਨਲ ਮੈਚ। ਉਹ ਧਰਤੀ ਕਹਿੰਦੇ ਸੰਘੇੜੇ ਪਿੰਡ ਦੀ, ਉਹ ਵੱਡੇ ਬਾਈ ਹਨੀ ਪੰਡਤ ਆ ਗਿਆ।
ਆ ਪਹਿਲਾ ਜੱਫਾ ਇਕਵੰਜਾ ਸੌ ਦਾ ਲੱਗਿਆ ਮੇਰੇ ਪੰਜਾਬੀ ਵੀਰਿਓ। ਆਓ ਸਾਡਾ ਵੀਰ ਲੱਕੀ ਲੈ ਕੇ ਪੁੱਜ ਗਿਆ ਆ ਇਕਵੰਜਾ ਸੌ। ਉਹ ਸੰਘੇੜੇ ਵਾਲਿਓ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰਿਓ।
ਪਿਆਰੇ
ਹਨੀ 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 ਹਨੀ
ਪੰਦਰਾਂ ਸੌ।
ਹਾਂ ਸਨੀ ਬਰੈਸਲ ਵੱਲੋਂ ਕਹਿੰਦੇ ਇੱਕੀ ਸੌ ਦਾ ਆ ਜੱਫਾ ਹੋਣਾ ਮੇਰੇ ਪੰਜਾਬੀ ਵੀਰਿਓ। ਜਟਾਣਿਆਂ ਵਾਲਾ ਹੈ ਇਹ, ਕੁਲਵੀਰ ਜਟਾਣਾ ਹੈ। ਆਓ ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਮੇਰੇ ਮਿੱਤਰੋ ਵਾਅਦਾ ਕਰ ਗਿਆ ਜਟਾਣਿਆਂ ਵਾਲਾ ਕੁਲਵੀਰ।
ਪੰਦਰਾਂ ਸੌ ਕੁਲਵੀਰ ਦੇ ਲਈ ਪੁੱਜ ਗਿਆ। ਲਓ ਕਿਵੇਂ ਉਹ ਵੱਡੇ ਬਾਈ ਇਕਬਾਲ ਗਹਿਲਾਂ ਵਾਲਾ ਆ ਗਿਆ ਰੇਡ
ਗਹਿਲਾਂ ਵਾਲਾ ਜਿਹੜੇ ਬਰਨਾਲੇ ਦਾ ਅੱਜ ਆਪਣੇ ਮੇਰੇ ਵੀਰੋ ਬਰਨਾਲੇ ਦੇ ਵਿੱਚ ਹੀ KABADDI ਖੇਡ ਰਿਹਾ ਹੈ। ਸੰਘੇੜੇ ਦਾ ਫਾਈਨਲ ਮੈਚ ਚੱਲ ਰਿਹਾ ਹੈ, ਟੌਪ ਦਾ ਮੈਚ ਹੈ। ਆਓ ਸਾਹਮਣੇ ਕਲਸਿਆਂ ਦੇ ਚਾਰ ਨੇ, ਇੱਕ ਪਾਸੇ ਕਹਿੰਦੇ ਜੋਤ ਕੋਸ਼ਿਸ਼ ਕੀਤੀ ਹੈ ਤੇ ਗਹਿਲਾਂ ਵਾਲਾ ਇਕਬਾਲ ਨੰਬਰ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਗਿਆ। ਬੱਬੂ ਝਨੇੜੀ ਵਾਲਾ ਤਿੰਨ ਜੱਫੇ ਲਾਊਗਾ ਤੇ ਕਹਿੰਦੇ ਗਿਆਰਾਂ ਹਜ਼ਾਰ ਦੇ ਮਾਨ ਸਨਮਾਨ ਦਿੱਤੇ ਜਾਣਗੇ ਝਨੇੜੀ ਵਾਲੇ ਬੱਬੂ ਦੇ ਲਈ। ਆਜ਼ਾਦ ਕਬੱਡੀ ਕਲੱਬ ਬੈਲਜੀਅਮ ਵੱਡੇ ਮਾਣ ਕਰੂਗੀ। ਲੱਕੀ ਭੱਦਲਵੱਡ ਦਾ, ਸ਼ਿੰਦੇ ਮਨੀਲਾ ਦਾ, ਅਮਰਜੀਤ ਬੈਲਜੀਅਮ ਦਾ, ਜੱਸੀ ਬੈਲਜੀਅਮ ਦਾ, ਸਨੀ ਬੈਲਜੀਅਮ ਦਾ, ਸਰਬੇ ਬੈਲਜੀਅਮ ਦਾ, ਧਰਮਿੰਦਰ ਚੱਕ ਭਾਈ ਦਾ, ਹੈਪੀ ਮੋਹੀ ਦਾ, ਕਮਲ ਚੀਮੇ ਦਾ, ਹਰਪ੍ਰੀਤ ਯੂ ਐਸ ਏ ਦਾ, ਜਗਪਾਲ ਖਹਿਰੇ ਦਾ, ਦੀਪ ਕੁੰਭੜਵਾਲ ਦਾ, ਸੀਪੇ ਫੌਜੀ ਦਾ, ਗਗਨ ਬਰਨਾਲੇ ਦਾ, ਹਨੀ ਮਾਨ ਦਾ, ਅਮਰ ਬਰਨਾਲੇ ਦਾ, ਮਨਜੀਤ ਐਮਸੀ, ਰਸ਼ਵੀਰ ਬਰਨਾਲਾ, ਅਵਤਾਰ ਜਾਗਲ ਤੇ ਹਰਪ੍ਰੀਤ ਜਵੰਦੇ ਹੋਣਾ ਦਾ ਧੰਨਵਾਦ। KABADDI ਜੱਫਾ, KABADDI ਜੱਫਾ, KABADDI ਜੱਫਾ ਕਿਹਨੇ ਲਾਇਆ?
ਉਧਰ
ਇਹ ਝਨੇੜੀ ਵਾਲੇ ਨੇ ਲਾਇਆ। ਇਹ ਝਨੇੜੀ ਵਾਲਾ ਬੱਬੂ ਹੈ ਮੇਰੇ ਮਿੱਤਰੋ। ਲੈ ਵੀ ਅਮਰੀਕ ਕਰਦੇ ਹਨੀ ਪੰਡਤ ਦੀ ਗੱਲ।
ਉਧਰ ਸ਼ਹੀਦ ਭਾਈ ਫੂਲਾ ਸਿੰਘ ਦੀ ਯਾਦ ਦੇ ਵਿੱਚ ਸਾਡੇ ਆਸਟ੍ਰੇਲੀਆ ਵਾਲੇ ਗਗਨ ਔਲਖ, ਉਹਨਾਂ ਵੱਲੋਂ ਇੱਕ ਹਜ਼ਾਰ ਹਨੀ ਦੇ ਲਈ ਹੋਵੇਗਾ। ਉਧਰ ਕਾਲੇ ਭਾਦੜੇ ਹੋਣੀ, ਉਹਨਾਂ ਵੱਲੋਂ ਜੱਗੂ ਦੇ ਜੱਫਿਆਂ ਤੇ ਇੱਕ ਹਜ਼ਾਰ ਦਿੱਤਾ ਜਾਵੇਗਾ। ਵੱਡੇ ਬਾਈ ਇਕਬਾਲ ਫੇਰ ਆ ਗਿਆ ਰੇਡ ਤੇ।
ਇਕਬਾਲ ਗਹਿਣਾ ਵਾਲਾ, ਸਰਦਾਰ ਜਗਜੀਤ ਸਿੰਘ ਜੀ ਨੈਣੇਵਾਲ, ਝਿੰਜਰ ਸਾਹਿਬ, ਲੱਕੀ ਭੱਦਲਵੜ ਦੇ ਕਹਿੰਦੇ ਮਾਮਾ ਜੀ ਕਹਿੰਦੇ ਆ ਵੀ ਪ੍ਰਗਟ ਢਿਲਵਾਂ ਵਾਲੇ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕਰਾਂਗੇ। ਨੈਣੇਵਾਲ ਬਰਨਾਲੇ ਦਾ ਕਬੱਡੀ ਕੱਪ ਹੋਵੇਗਾ। ਆਓ ਸਾਹਮਣੇ ਕਬੱਡੀ ਕਹਿਲਾ ਵਾਲੇ ਇਕਬਾਲ ਦੀ ਤੇ ਦੂਜੇ ਪਾਸੇ ਜੋਤ ਕਲਸੀਆਂ ਵਾਲਾ ਇੰਦਰਜੀਤ ਤੇ ਫਰਿਆਦ ਹੋਣੀ ਵੀ ਲਾਈਵ ਜੁੜੇ ਹੋਏ ਐ ਅੱਜ ਦੇ ਮੇਲੇ ਦੇ ਨਾਲ। ਔਰ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਆਹ ਰਵੀ ਹੈ, ਆਹ ਕਹਿੰਦੇ ਇੰਦਰਜੀਤ ਤੋਂ ਛੋਟਾ ਮੇਰੇ ਪੰਜਾਬੀ ਵੀਰੋ। ਆਓ ਕਹਿੰਦੇ ਬਤੌਰ ਰੇਡਰ ਖੇਡਦਾ, ਇਹਨਾਂ ਖੇਡ ਮੈਦਾਨਾਂ ਦੇ ਵਿੱਚ ਧੰਨ ਧੰਨ ਕਰਵਾਉਂਦਾ, ਇਹਨਾਂ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ। ਆਓ ਜੱਗੂ ਹਾਕਮ ਵਾਲੀ ਅੱਜ ਬੈਠੂ ਟਰੈਕਟਰ ਤੇ ਜਾਂ ਫਿਰ ਜਟਾਣਿਆਂ ਵਾਲਾ ਮੁੰਡਾ ਟਰੈਕਟਰ ਜਿੱਤਣ ਨੂੰ ਫਿਰਦਾ, ਮੁੰਡਾ ਜਟਾਣਿਆਂ ਦਾ ਟਰੈਕਟਰ ਜਿੱਤਣ ਨੂੰ ਫਿਰਦਾ ਮੁੰਡਾ ਜਟਾਣਿਆਂ ਦਾ। ਪਰ ਕਲਸੀਆਂ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਗਹਿਲਾਂ ਵਾਲੇ ਇਕਬਾਲ ਦੀ ਰੇਡ ਆ ਗਈ ਅਮਰੀਕ।
ਆਓ ਸਾਹਮਣੇ ਕਹਿੰਦੇ ਗਹਿਲਾਂ ਵਾਲੇ ਮੁੰਡੇ ਦੀ ਕਬੱਡੀ ਪੈ ਰਹੀ ਹੈ। ਇਹ ਪਰ ਸਨੀ ਵਰਗੇ ਨੌਜਵਾਨ, ਜੋਤੀ ਵਰਗੇ, ਆਓ ਜੋਤ ਵਰਗੇ, ਆਓ ਕਹਿੰਦੇ ਬੱਬੂ ਵਰਗੇ ਅੱਜ ਦੇ ਟਾਈਮ ਦੇ ਇਹ ਚਾਰੇ ਕਹਿੰਦੇ ਤਿਆਰ ਨੇ ਮੇਰੇ ਮਿੱਤਰੋ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਧਰਤੀ ਬਰਨਾਲੇ ਦੀ, ਪਿੰਡ ਸੰਘੇੜਾ ਤੇ ਬੈਸਟਾਂ ਨੂੰ ਕਹਿੰਦੇ ਅੱਜ ਫੋ
ਬੈਸਟਾਂ ਨੂੰ ਫੋੜ ਦਿੱਤੇ ਜਾਣਗੇ। ਹਨੀ ਪੰਡਤ ਆ ਗਿਆ। ਕੁਮਾਰ ਮਾਜਰੇ ਦੇ ਵਿੱਚ ਵੱਡਾ ਮਾਣ ਕੀਤਾ ਮਨਜੀਤ ਧਾਲੀਵਾਲ ਹੋਣਾ ਨੇ, ਮਨਜਿੰਦਰ ਵਿਰਕ ਨੇ। ਆਹ ਨੌਜਵਾਨ ਦਾ ਮੇਰੇ ਪੰਜਾਬੀ ਵੀਰੋ ਹੱਸਦਾ ਰਹਿੰਦਾ ਹੈ, ਨੱਚਦਾ ਰਹਿੰਦਾ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਕਰਾਊ ਬੱਲੇ ਬੱਲੇ। ਆਓ ਸਾਹਮਣੇ ਹਨੀ ਪੰਡਤ ਖੇਡੂ ਸਰੀ ਸੁਪਰਸਟਾਰ ਦੀ ਖੇਡ ਕਲੱਬ ਦੇ ਲਈ ਵੈਨਕੂਵਰ ਦੇ ਖੇਡ ਮੈਦਾਨਾਂ ਦੇ ਵਿੱਚ ਯੰਗ ਕਬੱਡੀ ਕਲੱਬ ਦੇ ਲਈ ਟੋਰਾਂਟੋ 'ਚ ਖੇਡੂਗਾ ਮੁੰਡਾ, ਕਰਾਊ ਬੱਲੇ ਬੱਲੇ ਜੋਤੀ ਹੋਣਾ ਦੀ ਖੇਡ ਕਲੱਬ ਦੇ ਲਈ। ਆਓ ਸਾਹਮਣੇ ਬਿੱਕਾ ਛਾਤਰ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਛਾਤਰ ਵਾਲਾ ਬਿੱਕਾ ਹੈ, ਚਾਰ ਨੇ ਸਨੀ ਆਦਮ ਵਾਲੀ ਹੈ ਔਰ ਦੂਜੇ ਪਾਸੇ ਬੱਬੂ ਝਨੇੜੀ ਹੈ, ਜੌਂਟੀ ਤੇ ਜੋਤ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ ਸ਼ਮੀਰ ਖਾਨ, ਸ਼ਮੀਰ ਖਾਨ, ਸ਼ਮੀਰ ਖਾਨ, ਸ਼ਮੀਰ ਖਾਨ, ਸ਼ਮੀਰ ਉਰਫ ਸਨੀ ਆਦਮ ਵਾਲੀਆ। ਉਹ ਸੰਘੇੜੇ ਵਾਲਿਓ ਕੀ ਹਾਲ ਚਾਲ ਆ?
ਆਓ ਕਹਿੰਦੇ ਭੰਗੜਾ ਪੈਂਦਾ, ਭੰਗੜਾ ਪੈਂਦਾ, ਭੰਗੜਾ ਪੈਂਦਾ। ਆਓ ਸਾਹਮਣੇ ਕਹਿੰਦੇ ਇਸ ਵੇਲੇ
ਆ ਸੰਘੇੜੇ ਵਾਲੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਵੱਡੇ ਮਾਨ ਸਨਮਾਨ ਆਇਆ ਇਸ ਨੌਜਵਾਨ ਦੇ। ਲੈ ਵੀ ਜੱਸੀ ਮਾਨ ਸਨਮਾਨ ਬੱਬੂ ਦਾ ਹਰ ਇੱਕ ਜੱਫਾ ਪੰਜ ਹਜ਼ਾਰ ਦਾ ਆਜ਼ਾਦ ਕਬੱਡੀ ਕਲੱਬ ਬੈਲਜੀਅਮ ਵੱਲੋਂ ਹੋਊਗਾ ਮੇਰੇ ਮਿੱਤਰੋ। ਰਵੀ ਦੀ ਹਰ ਇੱਕ ਰੇਡ ਪੰਜ ਹਜ਼ਾਰ ਦੀ ਤੇ ਖੋਸਿਆਂ ਵਾਲੇ ਅਮਰੀਕ ਦੀ ਗੱਲ ਇਸ ਵੇਲੇ ਖੇਡ ਮੈਦਾਨ।
ਆਓ ਸਾਹਮਣੇ ਕਹਿੰਦੇ
ਦਸ ਹਜ਼ਾਰ ਹੋ ਗਿਆ ਬੱਬੂ ਦਾ ਤੇ ਅਮਰੀਕ ਦਾ, ਸਾਰੀ ਬੱਬੂ ਤੇ ਰਵੀ ਦਾ ਇੱਕ ਇੱਕ ਪੁਆਇੰਟ।
ਆਉਣ ਦੇ, ਆਉਣ ਦੇ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਰੇਡ ਖੇਡਦੇ ਮੈਦਾਨ ਦੇ ਵਿੱਚ ਇਕਬਾਲ ਕਹਿੰਦੇ ਖੇਲਾਂ ਵਾਲਾ ਮੇਰੇ ਮਿੱਤਰੋ KABADDI ਪਾਉਣ ਦੇ ਲਈ ਵਧਿਆ ਹੋਇਆ। ਇਹ ਪਰ ਚਾਰ ਨੇ, ਚਾਰੇ ਪਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਓਏ KABADDI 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 KABADDI
KABADDI KABADDI ਹੋਈ ਪਈ ਆ। ਤਾਰੂ ਖੁਸ਼ ਹੈ? ਲੱਕੀ ਖੁਸ਼ ਹੈ ਪੂਰਾ? ਸੰਗਤ ਜੀ ਤੁਸੀਂ ਖੁਸ਼ ਹੋ ਸਾਰੇ? ਉਹ ਮੇਲੇ ਤੋਂ ਸੰਤੁਸ਼ਟ ਹੋ? ਆਇਆਂ ਦਾ ਮੁੱਲ ਮੁੜ ਗਿਆ ਕਿ ਨਹੀਂ ਇੱਕ ਵਾਰੀ? ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਹਨੀ ਦੀ ਰੇਡ ਦੋ ਹਜ਼ਾਰ ਦੀ, ਦੋ ਹਜ਼ਾਰ ਦੀ। ਬੱਲੇ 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 ਬੱਲੇ, ਦੀਪ ਆਸਟ੍ਰੇਲੀਆ, ਜਸਪਾਲ ਖੈਰੇ ਵੱਲੋਂ, ਜਗਪਾਲ ਖੈਰੇ ਵੱਲੋਂ, ਸੀਪੇ ਫੌਜੀ ਵੱਲੋਂ, ਗਗਨ ਬਰਨਾਲੇ ਵੱਲੋਂ। ਹਨੀ ਪੰਡਤ ਹੈ, ਘਰ ਪੰਡਤਾਂ ਦੇ ਮੁਰਗੇ ਰਿੱਝ ਗਏ ਨੇ, ਮੁੰਡੇ ਕਾਜ਼ੀਆਂ ਦੇ ਦਾਰੂ ਪੀਣ ਗਿੱਝ ਗਏ ਨੇ।
ਇੱਧਰ
ਮੁਹੰਮਦ ਸਦੀਕ ਨੇ ਗੱਲ ਕੀਤੀ ਹੈ। ਭਾਵ ਪੰਡਤ ਹੈ ਹਿਮਾਂਸ਼ੂ ਜੀ, ਰਾਮ ਰਾਮ ਹੈ। ਹਿਮਾਂਸ਼ੂ ਦੀ ਮਾਤਾ ਪਿਤਾ ਵੀ ਦੇਖਦੇ ਹੋਣਗੇ ਵੀ ਸਾਡਾ ਹਿਮਾਂਸ਼ੂ ਤੇ ਅੱਜ ਬੱਲੇ ਬੱਲੇ ਕਰਵਾਈ ਜਾਂਦਾ ਮਾਲਵੇ ਦੇ ਵਿੱਚ। ਆਓ ਸਾਹਮਣੇ ਮੇਰੇ ਮਿੱਤਰੋ, ਅਗਲੀ KABADDI ਖੇਡ ਮੈਦਾਨ ਦੇ ਵਿੱਚ ਖੋਸਿਆਂ ਵਾਲਾ ਚੱਕ ਲਾ ਮਾਈਕ।
ਆਓ ਸਾਹਮਣੇ ਕਿਵੇਂ ਇਕਬਾਲ ਦੀ KABADDI ਪੈ ਰਹੀ ਹੈ। ਇਹ ਪਰ ਸ਼ਿਲਪੀ ਕਹਿੰਦਾ ਇੱਕ ਵਾਰੀ ਕਹਵੇ ਕਿ ਬਰਨਾਲੇ 'ਚ ਕਈਆਂ ਦੇ ਨਿਆਣੇ ਉਹ ਭੁੜਕ ਭੁੜਕ ਉੱਠਦੇ ਹੋਣੇ ਆ, ਓਏ ਕਈਆਂ ਦੇ ਨਿਆਣੇ ਭੁੜਕ ਭੁੜਕ ਉੱਠਦੇ ਹੋਣੇ ਆ ਵੀ ਕੌਣ ਟਰੈਕਟਰ ਜਿੱਤੂ ਮੇਰੇ ਮਿੱਤਰੋ। ਖੇਲਾਂ ਦੇ ਇਕਬਾਲ ਦੀ KABADDI, ਸੱਜੇ ਖੱਬੇ ਉੱਤੇ ਥੱਲੇ ਲੱਕੀ
ਤੇ ਨਿਆਣੇ ਪਤਾ ਕੀ ਕਹਿੰਦੇ ਹੋਣਗੇ ਅਮਰੀਕ, ਮਮਾ ਪਾਪਾ ਇਹ ਕਿਆ ਹੋ ਰਹਾ ਹੈ? ਉਹ ਵੀ ਕਹਿੰਦੇ ਹੋਣਗੇ, ਕਹਿੰਦੇ ਹੋਣਗੇ ਵੀ ਇਹ ਟਰੈਕਟਰੋਂ ਕੇ ਫੈਸਲੇ ਹੋ ਰਹੇ हैं, ये ट्रैक्टरों के फैसले हो रहे हैं। ए आओ आओ ਬੱਲੇ
ਕਾਲਾ ਭਾਗੜਾ ਤੇ ਮੇਲਾ ਭਾਗੜਾ ਉਧਰ ਵੱਲੋਂ ਇੱਕ ਹਜ਼ਾਰ ਜਾਫੀ ਦੇ ਲਈ।
ਵਾਹ ਕੁਲਵੀਰ।
ਆਓ ਸਾਹਮਣੇ ਕਹਿੰਦੇ ਵਿੱਕੇ ਦੀ KABADDI ਪੈ ਰਹੀ ਹੈ। ਰੁਪਿੰਦਰ ਜਿਹੜੀ ਲਾਈਨ ਪਹਿਲਾਂ ਬੋਲੀ ਹੈ ਉਹ ਨੌ ਤਰੀਕ ਨੂੰ ਫੇਰ ਰਿਪੀਟ ਹੋਣੀ ਹੈ ਜਦੋਂ ਛਾਪੇ ਛਾਪੇ
ਜਦੋਂ ਛਾਪੇ ਦੇ ਵਿੱਚ ਵੱਡਾ ਮੇਲਾ ਹੋਊਗਾ ਤੇ ਵੱਡਾ ਲੋਹਾ ਦਿੱਤਾ ਜਾਊਗਾ। ਸਰਬਾ ਭੱਜਿਆ ਆਉਂਦਾ, ਵੇਖਦਾ ਵੀ ਕੀ ਅਨਾਉਂਸਮੈਂਟ ਹੁੰਦੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਪੰਜਾਬੀ ਵੀਰੋ, ਇਹ ਹੈ ਹਿਮਾਂਸ਼ੂ ਪੰਡਤ, ਪੰਡਤ ਆ ਇਕਵੰਜਾ ਸੌ ਦੀ ਰੇਡ ਹੈ। ਜਗਪਾਲ ਖਹਿਰਾ, ਦੀਪ ਕੁੰਭੜਵਾਲ, ਸੀਪਾ ਫੌਜੀ, ਗਗਨ ਬਰਨਾਲਾ, ਹਰੀ ਮਾਂ ਅਮਨ ਬਰਨਾਲੇ ਹੋਣਾ ਵੱਲੋਂ। ਆਹ ਦੇ ਦਿਓ ਜੀ, ਕਿਹਦੇ ਖਾਤੇ 'ਚ ਪਾਉਣਾ ਹੈ, ਕਿਹਦੇ ਖਾਤੇ 'ਚ ਪਾਉਣਾ ਹੈ?
ਮਾੜੇ ਜਿਹੇ ਟਰੈਕਟਰ ਸਟਾਰਟ ਕਰ ਦੇ ਬਾਈ, ਮਾੜੇ ਜਿਹੇ ਟਰੈਕਟਰ ਸਟਾਰਟ ਕਰ ਦੇ ਬਾਈ, ਟਰੈਕਟਰ ਸਟਾਰਟ ਕਰ ਦੇ।
ਜੱਗੂ ਹਾਕਮ ਵਾਲੀ। ਉਹ ਮਾੜਾ ਜਿਹਾ ਟਰੈਕਟਰ ਦਾ ਸਟਾਰਟ ਕਰਾ ਲੱਕੀ।
ਮੈਂ ਸਾਡੀ ਕਲੱਬ ਦੇ ਸਾਰੇ ਬਜ਼ੁਰਗਾਂ ਦਾ, ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਦੇ ਸਾਰੇ ਬਜ਼ੁਰਗਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਬਹੁਤ ਵੱਡੇ ਆਸ਼ੀਰਵਾਦ ਰਹੇ ਹੈ। ਬਹੁਤ ਬਹੁਤ ਮਿਹਰਬਾਨੀ। ਆਓ ਸਾਹਮਣੇ ਖੇਡ ਮੈਦਾਨ ਅੰਦਰ KABADDI, ਇਹ ਹੈ ਗਹਿਲਾਂ ਵਾਲਾ ਇਕਬਾਲ। ਆ ਫੇਰ ਰਸ਼ ਹੋ ਗਿਆ ਗਰਾਊਂਡ 'ਚ। ਮੇਰੇ ਵੀਰ ਬਣ ਕੇ ਬਾਹਰਲੇ ਪਾਸੇ ਆ ਜਾਈਏ, ਲੋਕਾਂ ਨੂੰ ਸਵਾਦ ਲੈ ਲੈਣ ਦਈਏ ਖੇਡ KABADDI ਦਾ। ਆ ਸ਼ਮੀਰ ਖਾਨ, ਸ਼ਮੀਰਾ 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 ਸ਼ਮੀਰਾ, ਗਹਿਲਾਂ ਵਾਲਾ ਇਕਬਾਲ, ਗਹਿਲਾਂ ਵਾਲਾ ਇਕਬਾਲ ਤੇ ਸ਼ਮੀਰ, ਸ਼ਮੀਰ ਖਾਨ, ਬੱਲੇ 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 ਬੱਲੇ।
KABADDI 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 KABADDI. Rashmeet Rashveer New Zealand, ਉਹਨਾਂ ਵੱਲੋਂ ਨਾਲ ਗਗਨ ਆਸਟ੍ਰੇਲੀਆ ਇੱਕ ਹਜ਼ਾਰ ਆਓ ਰੇਡਰ ਦੇ ਲਈ।
ਹਜੇ ਤੇ ਬਰਾਬਰੀ ਹੈ, ਹਜੇ ਤੇ ਤੀਰ ਕਮਾਨ 'ਚ ਹੈ, ਹਜੇ ਤੇ ਯਾਰ ਮੈਦਾਨ 'ਚ ਹੈ, ਹਜੇ ਤੇ ਬੋਲ ਜ਼ਬਾਨ 'ਚ ਹੈ। ਉਹ ਕੁਝ ਵੀ ਹੋ ਸਕਦਾ, ਉਹ ਸੰਘੇੜਿਆਂ ਵਾਲਿਓ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਕੁਝ ਵੀ, ਕੁਝ ਵੀ, ਕੁਝ ਵੀ, ਕੁਝ ਵੀ, ਕੁਝ ਵੀ। ਛਾਤਰ ਵਾਲਾ ਵੀ ਲਿਆ ਸਕਦਾ ਹੈ, ਪੰਡਤ ਵੀ ਲਿਜਾ ਸਕਦਾ ਹੈ। ਉਧਰ ਕਹਿੰਦੇ ਗਹਿਣਾ ਵਾਲਾ ਮੁੰਡਾ ਮੈਨੂੰ ਲੱਗਦਾ ਨਾਨ ਸਟਾਪ ਹੀ ਪਾਈ ਜਾਂਦਾ ਹੈ, ਤੇ ਮੂਮਾ ਵਾਲਾ ਵੀ ਮੇਰੇ ਵੀਰੋ ਕਹਿੰਦੇ ਜ਼ੋਰ ਲਾਈ ਜਾਂਦਾ ਵੀ ਜੇ ਕਿਤੇ ਅੱਜ ਗਹਿਣਾ 'ਚ ਟਰੈਕਟਰ ਚਲਿਆ ਜਾਵੇ ਤੇ ਗੱਲ ਵੱਖਰੀ ਹੋ ਜਾਣੀ ਹੈ। ਔਰ ਰਵੀ ਹੁਣਾਂ ਨੇ ਕਹਿੰਦੇ ਮੇਰੇ ਵੀਰੋ ਬੱਬੂ ਝਨੇੜੀ ਨੇ ਆਜ਼ਾਦ ਕਬੱਡੀ ਕਲੱਬ ਦੇ ਲਈ ਬੱਲੇ ਬੱਲੇ ਕਰਵਾਈ ਬੈਲਜੀਅਮ ਦੇ ਵਿੱਚ। ਆਓ ਸਾਹਮਣੇ KABADDI ਹਰੀ ਪੰਡਤ ਦੀ, ਤੇ ਕਹਿੰਦੇ ਜੱਫਾ ਜੱਗੂ ਦਾ, ਜੱਫਾ ਜੱਗੂ ਦਾ, ਹਰੀ ਪੰਡਤ ਦੀ ਰੇਡ, ਮੁਕਾਬਲਾ ਸਖਤ ਜ਼ੋਰ।
ਓ ਭੰਗੜਾ,
ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ। ਉਹ ਸੰਘੇੜੇ ਵਾਲਿਓ ਕੀ ਹਾਲ ਚਾਲ?
ਓ ਭੰਗੜਾ ਪੈਂਦਾ, ਭੰਗੜਾ ਪੈਂਦਾ।
ਅੱਜ ਤੇ ਸਾਰਾ ਸੰਘੇੜਾ ਨੱਚਦਾ, ਅੱਜ ਸਾਰਾ ਬਰਨਾਲਾ ਨੱਚਦਾ। ਉਹ ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ, ਭਾੜਾ ਨਹੀਂ ਲੱਗਣਾ, ਬਹਿ ਜਾ ਛਾਲ ਮਾਰ ਕੇ ਬੱਲੀਏ, ਚੱਲ ਸੰਘੇੜਿਆਂ ਨੂੰ ਚੱਲੀਏ, ਚੱਲ ਸੰਘੇੜਿਆਂ ਨੂੰ ਚੱਲੀਏ, ਚੱਲ ਸੰਘੇੜਿਆਂ ਨੂੰ ਚੱਲੀਏ,
ਚੱਲ ਸੰਘੇੜੇ ਚੱਲੀਏ, ਚੱਲ ਸੰਘੇੜੇ ਚੱਲੀਏ, ਚੱਲ ਸੰਘੇੜੇ ਤੋਂ ਚੱਲੀਏ। ਇਹ ਟਰੈਕਟਰ ਕਹਿੰਦੇ ਚੱਲ ਸੰਘੇੜੇ ਤੋਂ ਚੱਲੀਏ। ਹੁਸ਼ਿਆਰਪੁਰ, ਮਾਨਸਾ, ਮੋਗਾ, ਬੱਲੇ KABADDI.
ਲਓ KABADDI ਆ, ਥੋੜੀ ਆਵਾਜ਼ ਵਧਾ ਦੇ ਸਾਊਂਡ ਵਾਲੇ। ਅੱਜ ਤਾਂ ਅੱਜ ਤਾਂ ਅਮਰੀਕ ਨੂੰ ਪਤਾ ਹੈ। ਆਓ ਸਾਹਮਣੇ KABADDI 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 ਹੋਈ ਪਈ ਹੈ। ਲਓ ਰਵੀ ਕਲਸੀਆਂ ਵਾਲਾ ਰਵੀ ਤੇ ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਫੜਦੀ ਹੈ ਰਫਤਾਰ KABADDI ਨੇ। ਪਿੰਡਾਂ ਵਾਲੇ ਮੁੰਡੇ ਬਣਾਤੇ ਸਟਾਰ KABADDI ਨੇ, ਪਿੰਡਾਂ ਵਾਲੇ ਮੁੰਡੇ ਬਣਾਤੇ ਸਟਾਰ KABADDI ਨੇ। ਸਟਾਰ ਬਣ ਗਏ ਪਿੰਡਾਂ ਦੇ ਮੁੰਡੇ। ਆਮ ਘਰਾਂ ਦੇ ਮੁੰਡਿਆਂ ਦੀ ਦੁਨੀਆ ਫੈਨ ਹੋ ਗਈ ਹੈ। ਆਮ ਘਰਾਂ ਦੇ ਮੁੰਡੇ ਮਿਹਨਤ ਕਰਕੇ ਅੱਗੇ ਆ ਗਏ ਆ ਮੇਰੇ ਮਿੱਤਰੋ। ਆਓ ਸਾਹਮਣੇ ਸੀਤੇ ਵਾਲੀਏ ਪਿੰਦੂ ਦਾ ਤਿੰਨ ਹਜ਼ਾਰ ਰੁਪਇਆ ਜੱਸੀ ਬੈਲਜੀਅਮ ਕੋਲ ਹੈ ਤੇ ਉਹ ਆ ਕੇ ਜੱਸੀ ਤੋਂ ਫੜ ਕੇ ਲੈ ਜਾਵੇ। ਬੜੀ ਮਿਹਰਬਾਨੀ ਸ਼ੇਰਗਿੱਲ ਪਰਿਵਾਰ ਦੀ, ਸਿੱਧੂ ਪਰਿਵਾਰ ਦੀ ਬਹੁਤ ਵੱਡੀ ਦੇਣ। ਪੰਜ ਸੌ ਹਨੀ ਦਾ। ਇਧਰ ਵੀਰ ਕਹਿੰਦਾ ਵੀ ਲੈ ਲਿਓ ਮਾਇਆ ਦੇ ਗੱਫੇ। ਗਹਿਣਾ ਵਾਲਾ ਅੱਜ ਜਿੱਤੂ ਕੇ ਨਹੀਂ? ਬਿੱਟੂ ਦੇ ਪਿੰਡ ਦਾ ਮੁੰਡਾ ਸਿੱਧੂਆਂ ਦਾ ਕਰਾਊ ਗੱਲ ਵੱਖਰੀ। ਹਰ ਜੋ ਪਾਸੇ, ਹਰ ਜੋ ਪਾਸੇ ਜੋਤ ਜੋਤ ਬੱਬਰ ਸ਼ੇਰ ਭਿੜ ਗਏ, ਬੱਬਰ ਸ਼ੇਰ ਲਾਉਣ ਨਾ ਦੇ।
KABADDI.
ਵਾਹ ਓ ਜੋਤ।
ਮੁੰਡੇ ਕਹਿੰਦੇ ਇੱਕ ਵਾਰੀ ਬਈ ਫੇਰ
ਉਹ ਸੰਘੇੜੇ ਵਾਲਿਓ ਹਿੱਲ ਜੁੱਲ ਕਰ ਲੋ ਮਾੜੀ ਮੋਟੀ।
ਓ ਤਾੜੀ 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 ਤਾੜੀ। ਨੰਬਰ ਤਾਰੂ ਰੱਬ ਭਲੀ ਗੁਜ਼ਾਰੂ। ਅੱਜ
ਨੌ ਨੌ ਕਰਦਿਆਂ ਨੇ ਗਿਆਰਾਂ ਹੀ ਵਜਾਤੇ ਅੱਜ ਤੇ ਅਸੂਲ ਹੀ ਤੋੜਤਾ ਤੁਸੀਂ ਸੰਘੇੜੇ ਵਾਲਿਓ। ਇਹ ਪੁਰਾਣੇ ਆਉਣੇ ਆ ਤੁਹਾਡੇ, ਤਾਂ ਕਰਕੇ ਟੁੱਟਣਾ ਪਿਆ ਹੈ। ਪਰ ਕੋਸ਼ਿਸ਼ ਕਰੀਏ ਆਪਾਂ ਥੋੜਾ ਸਿਸਟਮ ਦੇ ਵਿੱਚ ਲੈ ਕੇ ਆਈਏ। ਆਓ ਸਾਹਮਣੇ
KABADDI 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 KABADDI, ਬੱਲੇ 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 ਬੱਲੇ, ਚੱਕੇ ਜਾਮ,
ਆਓ ਚੱਕੇ ਜਾਮ ਹੋ ਗਏ, ਤੁਰੀ ਜਾਂਦੀ ਰੇਲ ਦੇ।
ਆਓ ਤੈਨੂੰ ਵੇਖ ਕੇ,
ਤੈਨੂੰ ਵੇਖ ਕੇ ਚੱਕੇ ਜਾਮ ਹੋ ਗਏ, ਤੁਰੀ ਜਾਂਦੀ ਰੇਲ ਦੇ, ਬਸ ਤੈਨੂੰ ਵੇਖ ਕੇ, ਬਸ ਤੈਨੂੰ ਵੇਖ ਕੇ।
ਜਸਪਾਲ ਬਾਜਵਾ, ਸੋਨੀ ਕੋਟ ਫੱਤਾ ਤੇ ਕੁਲਦੀਪ ਗਿੱਲ ਕਹਿੰਦੇ ਜਿੰਨਾ ਜ਼ੋਰ ਸੀ ਮੁੰਡਿਆਂ ਨੇ ਸਾਰਾ ਹੀ ਲਾਤਾ, ਟੀਮਾਂ ਚੋਟੀ ਦੀਆਂ ਬਣ ਗਈਆਂ ਮੇਰੇ ਮਿੱਤਰੋ। ਉਧਰ ਅਗਲੀ ਰੇਡਰ ਪਿੰਦਰ।
ਲਓ ਬਿੱਕਾ ਸ਼ਾਤਰ ਤੇ ਸ਼ਮੀਰ ਖਾਨ ਫੇਰ ਕਰ ਗਿਆ ਕਮਾਲ। ਜੋਤੀ ਸਮਰਾ ਐਵੇਂ ਨਹੀਂ ਮਾਣ ਕਰਦਾ ਇਸ ਨੌਜਵਾਨ ਦੀ ਖੇਡ ਤੇ, ਕਮਾਲ ਦੀ ਖੇਡ ਦਿਖਾਉਂਦਾ ਹੈ। ਸਰੀ ਦੇ ਵਿੱਚ ਰਹਿੰਦਾ ਹੈ ਨੌਜਵਾਨ ਸ਼ਮੀਰ ਖਾਨ ਉਰਫ ਸਨੀ ਆਦਮ ਵਾਲੀਆ। ਬਹੁਤ ਤਕੜਾ ਮੈਚ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਦੁਨੀਆ ਆਨੰਦ ਮਾਣ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਖੇਡ KABADDI ਨੂੰ ਪਿਆਰ ਕਰਨ ਵਾਲਿਓ ਜਿਉਂਦੇ ਵਸਦੇ ਰਹੋ। ਖੇਡ KABADDI ਤੇ ਪੈਸਾ ਲਾਉਣ ਵਾਲਿਓ ਜਿਉਂਦੇ ਵਸਦੇ ਰਹੋ। ਲੋਕਾਂ ਦੀ ਤੁਸੀਂ ਰੂਹ ਖੁਸ਼ ਕਰਦੇ ਹੋ। ਤੁਹਾਡਾ ਲਾਇਆ ਹੋਇਆ ਪੈਸਾ ਕਈ ਲੋਕਾਂ ਦੀ ਗਰੀਬੀ ਦੂਰ ਕਰਦਾ ਹੈ, ਕਈਆਂ ਲੋਕਾਂ ਦੀ ਕਹਿੰਦੇ ਰੂਹ ਖੁਸ਼ ਕਰਦਾ ਹੈ। ਆਓ ਸਾਹਮਣੇ ਕਹਿੰਦੇ ਜਦੋਂ ਹਨੀ ਪੰਡਤ ਕਬੱਡੀਆਂ ਪਾ ਜਾਂਦਾ ਨਾ ਤੇ ਦੁਨੀਆ
ਇਹਦੀ ਰੇਡ ਤੇ ਦੀਪ ਆਸਟ੍ਰੇਲੀਆ, ਗਗਨ ਆਸਟ੍ਰੇਲੀਆ, ਰਾਸ਼ਵੀਰ ਨਿਊਜ਼ੀਲੈਂਡ, ਇੱਕ ਹਜ਼ਾਰ।
ਇੱਕ ਹਜ਼ਾਰ।
ਓਏ ਭੰਗੜਾ ਪੈਂਦਾ
ਆਓ ਜਟਾਣਿਆਂ ਵਾਲਾ ਬੈਠੂ ਟਰੈਕਟਰ ਤੇ, ਅੱਜ ਟਰੈਕਟਰ ਤੇ ਬੈਠੂ ਜਟਾਣਿਆਂ ਵਾਲਾ ਮੁੰਡਾ।
ਓਏ ਸੰਘੇੜੇ,
ਆਓ ਮੁੰਡੇ ਨੇ ਕਹਿੰਦੇ ਗੰਢ ਦਿੱਤੀ ਹੈ ਮੇਰੇ ਮਿੱਤਰੋ।
ਭੰਗੜਾ ਭੰਗੜਾ ਸੰਘੇੜੇ, ਭੰਗੜਾ, ਦੁਨੀਆ ਨੱਚ ਪਈ, ਦੁਨੀਆ ਨੱਚ ਪਈ।
ਵਾਹ ਕੁਲਵੀਰ, ਵਾਹ ਕੁਲਵੀਰ, ਵਾਹ ਕੁਲਵੀਰ। ਉਹ ਜਟਾਣਿਆਂ ਵਾਲੇ ਦਾ ਜੱਫਾ ਕਿੱਦਾਂ ਲੱਗਿਆ ਦਰਸ਼ਕ ਵੀਰਿਓ?
ਤਾਰੂ ਕਹਿੰਦਾ ਚਿੱਤ ਖੁਸ਼ ਹੋ ਗਿਆ, ਕਹਿੰਦਾ ਇੱਕ ਵਾਰੀ ਕਹਦੇ ਬਰਨਾਲੇ ਚ ਕਈਆਂ ਦੇ ਨਿਆਣੇ ਉਹ ਭੜਕੋ ਭੜਕ ਉੱਠਦੇ।
ਇੱਕ ਹਜ਼ਾਰ ਰੁਪਇਆ ਕੁਲਵੀਰ ਦੇ ਲਈ ਆਜ਼ਾਦ ਕਬੱਡੀ ਕਲੱਬ ਬੈਲਜੀਅਮ।
KABADDI ਸੰਘੇੜੇ ਸੰਘੇੜੇ।
ਜੱਸੀ, ਮੈਂ ਸਵੇਰ ਦੇ ਨੇ ਨਹੀਂ ਕਿਹਾ, ਤੁਹਾਡੇ ਲਈ ਸਾਰੇ ਸਾਂਝੇ ਆ, ਸਾਰਿਆਂ ਦਾ ਮਾਣ ਤਾਣ ਕਰੋ, ਵਿਚਾਲੇ ਹੋ ਕੇ ਖੜ ਜਾਓ। ਇੱਕ ਲੱਤ ਉਧਰ ਹੋਵੇ ਤੇ ਇੱਕ ਉਧਰ ਹੋਵੇ, ਇਹ ਨਾ ਹੋਵੇ ਪਾਰਸ਼ੈਲਿਟੀ ਨਾ ਹੋਵੇ, ਸਾਰੇ ਆਪਣੇ ਲਈ ਇੱਕੋ ਜਿਹੇ ਹੈ। ਇਧਰ ਲੱਕੀ ਕਹਿੰਦਾ ਮੈਂ ਇਧਰਲੇ ਪਾਸੇ ਖੜਾ। ਇਹ ਸਵਾਦ ਵਾਲੀ ਗੱਲ ਫੇਰ ਹੁੰਦੀ ਹੈ। ਦੇਖੋ ਸਾਰੇ ਮਹਿਮਾਨ ਆਪਣੇ ਨੇ, ਸਾਰੇ ਯਾਰ ਆਪਣੇ ਭਰਾ ਨੇ।
ਉਧਰ ਕੁਲਵੀਰ ਦੇ ਲਈ ਜਗਦੀਪ ਢਿੱਲੋਂ ਤੇ ਜੀਵਨ ਢਿੱਲੋਂ ਇੱਕ ਹਜ਼ਾਰ ਕੁਲਵੀਰ ਦੇ ਲਈ ਭੇਜਦੇ ਆ।
ਆਓ
ਲੱਖੀ ਲੱਖੀ ਪੈਸੇ ਲੈ ਜਾਓ ਕੁਲਵੀਰ ਦੇ।
ਅੱਜ ਤੇ ਪੁੜਪੜੀਆਂ ਵੱਜਣ ਲੱਗ ਗਈਆਂ।
ਐਂਡੀ ਹੋ ਗਿਆ।
ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, KABADDI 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 KABADDI. ਓ ਸ਼ਮੀਰ ਖਾਨ, ਸ਼ਮੀਰ ਖਾਨ, ਸਨੀ ਆਦਮ ਵਾਲੀਆ ਕਰ ਗਿਆ ਕਮਾਲ। ਆਓ ਸਾਹਮਣੇ ਸਵਾਦ ਆ ਗਿਆ ਜੱਸੀ ਦੇ ਹਜ਼ਾਰ ਰੁਪਇਆ ਆਜ਼ਾਦ ਕਬੱਡੀ ਕਲੱਬ ਬੈਲਜੀਅਮ। ਸਰਬੇ ਹੋਣੀ, ਲੱਕੀ ਹੋਣੀ, ਸਨੀ ਹੋਣੀ, ਅਮਰਜੀਤ ਹੋਣੀ, ਇੱਕ ਹਜ਼ਾਰ ਰੁਪਇਆ ਸਨੀ ਦੇ ਲਈ ਪੁੱਜਦਾ ਕਰਦੇ ਆ।
ਉਧਰ ਆ ਜਾਫੀ ਦੇ ਲਈ ਵੀ
ਜੱਗੂ ਦਾ ਇੱਕ ਜੱਫਾ ਇਕਵੰਜਾ ਸੌ ਦਾ। ਲੱਕੀ ਭੱਦਲਵੱਡ ਵਾਲਾ ਲੱਕੀ ਕਹਿੰਦਾ ਵੀ ਇਕਵੰਜਾ ਸੌ ਦਾ ਮੇਰੇ ਵੀਰੋ ਜਿਹੜਾ ਇੱਕ ਜੱਫਾ ਹੋਣਾ ਉਹ ਜੱਗੂ ਹਾਕਮ ਵਾਲੀਏ ਦਾ।
ਕੁਲਵੀਰ ਦੇ ਲਈ ਇੱਕ ਹਜ਼ਾਰ ਤੇ ਸ਼ਮੀਰ ਖਾਨ ਦੇ ਲਈ ਇੱਕ ਹਜ਼ਾਰ ਜਗਦੀਪ ਢਿੱਲੋਂ ਤੇ ਜੀਵਨ ਢਿੱਲੋਂ ਵੱਲੋਂ।
ਰਵੀ, ਰਵੀ ਆਲੋ ਵਾਲੀਆ ਖੇਡਿਆ ਮੇਰੇ ਪੰਜਾਬੀ ਵੀਰੋ, ਔਰ ਸਾਹਮਣੇ ਰਵੀ ਹੈ। ਆਓ ਕੁਲਵੀਰ ਮੁੰਡਾ ਜਟਾਣਿਆਂ ਦਾ, ਫੋੜ ਜਿੱਤਣ ਨੂੰ ਫਿਰਦਾ ਮੁੰਡਾ ਜਟਾਣਿਆਂ ਦਾ, ਮੁੰਡਾ ਜਟਾਣਿਆਂ ਦਾ, ਮੁੰਡਾ ਜਟਾਣਿਆਂ ਦਾ, ਮੁੰਡਾ ਜਟਾਣਿਆਂ ਦਾ, ਮੁੰਡਾ ਜਟਾਣਿਆਂ ਦਾ। ਆਓ
ਜਟਾਣਾ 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 ਜਟਾਣਾ।
ਵਾਹ, ਉੱਠੋ ਨੌਜਵਾਨਾਂ, ਉੱਠੋ ਨੌਜਵਾਨਾਂ, ਸਿਰਾ ਹੋ ਗਿਆ KABADDI ਦਾ, ਸਿਰਾ ਹੋ ਗਿਆ।
ਸ਼ਮੀਰ ਖਾਨ ਦਾ ਇੱਕ ਹਜ਼ਾਰ ਵੀਰ ਜੀ ਲੈ ਜਾਓ।
ਉਹ ਸੰਘੇੜੇ ਵਾਲਿਓ ਹਿੱਲ ਜੁੱਲ ਕਰ ਲੋ।
ਰਵੀ ਨੂੰ ਫੋੜ ਕਹਿੰਦੇ ਛਾਪੇ ਦੇ ਵਿੱਚ ਵੀ ਦਿੱਤਾ ਜਾਣਾ ਹੈ। ਕੁਲਵੀਰ ਠੀਕ ਹੈ, ਮੁੰਡਿਆਂ ਦਾ ਜ਼ੋਰ ਲੱਗ ਜਾਂਦਾ ਹੈ, ਜ਼ੋਰ ਲੱਗ ਜਾਂਦਾ। ਉੱਠੋ ਸ਼ੇਰਾ, ਉੱਠੋ ਗੱਭਰੂਆ, ਉੱਠੋ ਚੋਬਰਾ, ਮੈਚ ਸਮਾਪਤ।
ਬੋਲੇ ਸੋ ਨਿਹਾਲ।
ਅੰਮ੍ਰਿਤਪਾਲ ਬਲਾਨ ਜੀ ਆਉਣਗੇ। ਬੈਸਟ ਰੇਡਰ ਕੌਣ ਹੈ?
ਇੱਕ ਹਜ਼ਾਰ ਸਨੀ ਦਾ, ਸਨੀ ਦਾ ਇੱਕ ਹਜ਼ਾਰ ਲੈ ਜਾਓ ਵੀਰ ਜੀ, ਸਨੀ ਦਾ ਇੱਕ ਹਜ਼ਾਰ।
ਜੋਤੀ ਸਮਰੇ ਨੂੰ ਮੁਬਾਰਕਬਾਦ ਆ, ਮੁੰਡਾ ਵੀ ਕਲੱਬ ਦਾ ਜਿੱਤ ਗਿਆ ਭਰਾਵੋ ਟਰੈਕਟਰ। ਹਜੇ ਲਾ ਲਓ ਸਾਹਿਬ ਜਾਫੀ ਦੱਸ ਦੇ ਕਲੀਅਰ ਕਰਕੇ।
ਹੈਲੋ,
ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਸਨੀ ਆਦਮ ਵਾਲੀਆ,
ਬੋਲੇ
ਬੈਸਟ ਰੇਡਰ।
ਸੋ ਨਿਹਾਲ।
ਹੈਲੋ ਹੈਲੋ ਰੁਕਿਓ। ਬੈਸਟ ਜਾਫੀ ਜਿਹੜਾ ਉਹ ਡਿਕਲੇਅਰ ਹੋ ਚੁੱਕਿਆ ਹੈ ਆਦਮ ਵਾਲੀਆ ਸਨੀ। ਮੈਨੂੰ ਲੱਗਦਾ ਰੇਡਰ ਦੋ ਨਾ ਬਣ ਜਾਣ।
ਸਨੀ ਦੇ ਪੈਸੇ, ਸਨੀ ਦੇ ਪੈਸੇ ਵੀਰ ਜੀ ਲੈ ਜਾਓ।
ਖੜਤਾ ਜਾਓ ਯਾਰ। ਰਵੀ ਕਲਸੀਆਂ ਨੇ ਪਾਈਆਂ ਨੇ ਅੱਠ ਕਬੱਡੀਆਂ, ਦੋ ਜੱਫੇ, ਛੇ ਪੁਆਇੰਟ। ਤੇ ਗਹਿਣਾ ਵਾਲੇ ਇਕਬਾਲ ਦੇ ਅੱਠ ਕਬੱਡੀਆਂ, ਦੋ ਜੱਫੇ, ਛੇ ਪੁਆਇੰਟ, ਦੋ ਬੈਸਟ ਜੁਆਇੰਟ ਰੇਡਰ ਨੇ। ਇਕਬਾਲ ਗਹਿਲ ਤੇ ਰਵੀ ਕਲਸੀਆਂ ਵਾਲੇ ਦੋ ਬੈਸਟ ਜੁਆਇੰਟ ਰੇਡਰ ਨੇ। ਤੇ ਕੱਲਾ ਜਾਫੀ ਕਹਿੰਦੇ ਅੱਜ ਦੇ ਮੇਲੇ ਦਾ ਪੰਜ ਜੱਫੇ ਲਾ ਕੇ ਸੱਤ ਟੱਚਾਂ ਦੇ ਵਿੱਚੋਂ ਆਦਮ ਵਾਲੀਆ ਸ਼ਮੀਰਾ ਜਿੱਤ ਗਿਆ ਟਰੈਕਟਰ ਮੇਰੇ ਵੀਰੋ। ਹਾਂ, ਗਹਿਣਾ ਵਾਲੇ ਇਕਬਾਲ ਨੂੰ ਪਤਾ ਹੀ ਨਹੀਂ ਸੀਗਾ ਵੀ ਮੈਂ ਵੀ ਬੈਸਟ ਦੀ ਦੌੜ 'ਚ ਐ, ਪਰ ਕਹਿੰਦੇ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ, ਜਿਹਨੂੰ ਨਾਨਕ ਮਾਣ ਬਖਸ਼ਦਾ ਨਾ। ਲੈ ਵੀ ਸੋਨੀ ਕੋਟ ਫੱਤੇ ਵਾਲਿਆ, ਕੁਲਵੀਰ ਦੇ ਚਾਰ ਜੱਫੇ ਰਹਿ ਗਏ ਐ ਔਰ ਉਹ ਸੱਤਾਂ ਚੋਂ ਪੰਜ ਲਾ ਗਿਆ।
ਹੈਲੋ,
ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਸਟ ਕਿਹੜੀ ਟੀਮ ਆ ਜੀ?
ਹਾਂਜੀ, ਫਸਟ ਕਲਸੀਆਂ ਜੀ, ਸੈਕੰਡ ਹਾਕਮ ਵਾਲਾ।
ਬਾਈ ਸਨੀ ਦੇ ਪੈਸੇ ਇੱਕ ਹਜ਼ਾਰ ਮੇਰੇ ਕੋਲੇ ਆ, ਸਨੀ ਆਦਮਵਾਲ ਦੇ ਪੈਸੇ।
ਹੈਲੋ, ਇੱਕ ਜ਼ਰੂਰੀ ਬੇਨਤੀ ਹੈ, ਜਿਹੜਾ ਬਾਬਾ ਫੌੜੇ ਦੀ ਸੇਵਾ ਕਰਦਾ ਸੀ ਤੇ ਇੱਕ ਪਾਣੀ ਦੀ ਸੇਵਾ ਜੋ ਸੇਵਾਦਾਰ ਕਰ ਰਿਹਾ ਸੀ, ਉਹ ਸਾਡੇ ਕੋਲੇ ਸੇਵਕ ਮੂਰੂ ਕਾ ਤੇ ਦਰਸ਼ਨ ਨੌਦੇ ਕੇ ਕੋਲੇ ਪਹੁੰਚੇ। ਜੋ ਸੰਗਤ ਨੇ ਪੈਸਾ ਦਾਨੀ ਸੱਜਣਾ ਨੇ ਸਾਡੇ ਕੋਲੇ ਦਿੱਤਾ।